Jagbani ਟੀਵੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਖਾਂ ਜਸਪਾਲ ਸਿੰਘ ਸੰਧੂ। ਤਾਂ ਹਰਿਆਣਾ ਦੇ ਫਰੀਦਾਬਾਦ ਤੋਂ ਇੱਕ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ ਕਿ ਕਿਵੇਂ ਇੱਕ ਪ੍ਰੇਮ ਕਹਾਣੀ ਸ਼ੁਰੂ ਹੁੰਦੀ ਹੈ ਔਰ ਉਸ ਦਾ ਅੰਤ ਜਿਹੜਾ ਆ ਉਹ ਕਿੰਨਾ ਖੌਫਨਾਕ ਹੁੰਦਾ ਹੈ। ਜੀ ਹਾਂ, ਇਹ ਕਹਾਣੀ ਜਿਹੜੀ ਹੈ ਗੁਲਸ਼ਨ ਤੇ ਗੁੰਜਨ ਦੀ ਹੈ, ਜਿਨ੍ਹਾਂ ਦੋਨਾਂ ਜਣਿਆਂ ਨੂੰ ਆਪਸੀ ਪਿਆਰ ਹੋ ਜਾਂਦਾ ਹੈ। ਪਰ ਤੁਹਾਨੂੰ ਦੱਸ ਦਈਏ ਕਿ ਦੋਨੋਂ ਜਣੇ ਵਿਆਹੇ ਹੁੰਦੇ ਹੈ ਔਰ ਜਿਹੜਾ boyfriend ਹੈ ਉਸਦੇ 3 ਬੱਚੇ ਨੇ। ਜੀ ਹਾਂ, 3 ਬੱਚਿਆਂ ਦਾ ਪਿਓ ਹੈ ਇਹ ਜਿਹੜਾ ਬੰਦਾ ਹੈ ਜਿਸ ਦਾ ਨਾਮ ਗੁਲਸ਼ਨ ਹੈ, ਜਿਹਦਾ ਪ੍ਰੇਮ ਚੱਕਰ ਜਿਹੜਾ ਆ ਉਹ ਇੱਕ ਔਰਤ ਦੇ ਨਾਲ ਪੈ ਜਾਂਦਾ ਹੈ ਜਿਹਦਾ ਕਿ ਤਲਾਕ ਚੱਲ ਰਿਹਾ ਹੁੰਦਾ ਹੈ। ਤਲਾਕ ਚੱਲ ਰਿਹਾ, ਉਸ ਦੀ ਵੀ 10 ਸਾਲ ਦੀ ਬੇਟੀ ਹੈ ਤੇ ਦੋਨਾਂ ਜਣਿਆਂ ਨੂੰ ਆਪਸੀ ਪਿਆਰ ਹੋ ਜਾਂਦਾ ਹੈ। ਦੋਵੇਂ ਜਣੇ ਲਿਵਿੰਗ ਦੇ ਵਿੱਚ ਰਹਿਣ ਦਾ ਫੈਸਲਾ ਕਰ ਲੈਂਦੇ ਨੇ। ਹੁਣ ਸਵਾਲ ਇਹ ਹੈ ਕਿ ਦੋਨਾਂ ਜਣਿਆਂ ਦਾ ਆਪਸੀ ਪ੍ਰੇਮ ਪਿਆਰ ਕਿਵੇਂ ਪੈ ਗਿਆ। ਤੁਹਾਨੂੰ ਦੱਸ ਦਈਏ ਕਿ ਗੁਲਸ਼ਨ ਮੋਬਾਈਲ ਰਿਪੇਅਰ ਦਾ ਕੰਮ ਕਰਦਾ ਸੀ, ਇਸ ਦੀ ਆਪਣੀ ਸ਼ਾਪ ਹੈ ਮੋਬਾਈਲ ਰਿਪੇਅਰਿੰਗ ਦੀ, ਔਰ ਉਹ ਲੇਡੀ ਜਿਹੜੀ ਆ ਆਪਣਾ ਫੋਨ ਰਿਪੇਅਰ ਕਰਾਉਣ ਦੇ ਵਾਸਤੇ ਗੁਲਸ਼ਨ ਦੀ ਦੁਕਾਨ ਦੇ ਉੱਪਰ ਆਉਂਦੀ ਸੀ। ਔਰ ਗੁਲਸ਼ਨ ਦੀ ਦੁਕਾਨ ਦੇ ਉੱਪਰ ਜਦੋਂ ਆਉਣਾ ਜਾਣਾ ਵੱਧ ਗਿਆ ਤਾਂ ਦੋਨਾਂ ਜਣਿਆਂ ਨੂੰ ਆਪਸੀ ਪਿਆਰ ਹੋ ਗਿਆ। ਦੋਨਾਂ ਜਣਿਆਂ ਦੇ ਫੋਨ ਨੰਬਰ ਐਕਸਚੇਂਜ ਹੋਏ, ਦੋਵੇਂ ਜਾਣੇ ਗੱਲਾਂ ਬਾਤਾਂ ਕਰਨ ਲੱਗ ਪਏ। ਦੋਨਾਂ ਦਾ ਪਿਆਰ ਇੰਨਾ ਗੂੜਾ ਹੋ ਗਿਆ ਕਿ ਦੋਨੋਂ ਜਾਣੇ ਲਿਵਿੰਗ ਦੇ ਵਿੱਚ ਰਹਿਣ ਲੱਗ ਪਏ। ਹਾਲਾਂਕਿ ਜਿਹੜਾ ਗੁਲਸ਼ਨ ਹੈ ਮੋਬਾਈਲ ਰਿਪੇਅਰ ਦਾ ਕੰਮ ਕਰਦਾ ਸੀ, ਇਸ ਦੇ 3 ਬੱਚੇ ਨੇ ਔਰ ਇਹਦਾ ਕਾਫੀ ਟਾਈਮ ਪਹਿਲਾਂ ਜਿਹੜਾ ਆ ਵਿਆਹ ਹੋਇਆ ਸੀ। ਔਰ ਦੂਜੇ ਪਾਸੇ ਜਿਹਦੇ ਨਾਲ ਇਸ ਨੂੰ ਪਿਆਰ ਹੋਇਆ, ਇਹਦੀ ਗਰਲਫ੍ਰੈਂਡ ਜਿਹੜੀ ਹੈ ਉਹਦਾ ਤਲਾਕ ਚੱਲ ਰਿਹਾ ਸੀਗਾ ਔਰ ਉਹਦੀ ਵੀ 10 ਸਾਲ ਦੀ ਬੱਚੀ ਹੈ। ਤਾਂ ਦੋਨੋਂ ਜਾਣੇ ਲਿਵਿੰਗ ਦੇ ਵਿੱਚ ਰਹਿਣ ਲੱਗ ਪਏ। ਜਦੋਂ ਕਾਫੀ ਸਮਾਂ ਪੈ ਗਿਆ ਤਾਂ ਗੁਲਸ਼ਨ ਨੇ ਕਾਫੀ ਪੈਸੇ ਜਿਹੜੇ ਆ ਆਪਣੀ ਗਰਲਫ੍ਰੈਂਡ ਤੋਂ ਲੈ ਕੇ ਤਾਂ ਉਹ ਪੈਸੇ ਖਾਣੇ ਸ਼ੁਰੂ ਕਰ ਦਿੱਤੇ। ਤਕਰੀਬਨ ਤਕਰੀਬਨ ਜਿਹੜੀ ਜਾਣਕਾਰੀ ਸਾਨੂੰ ਮਿਲ ਪਾ ਰਹੀ ਹੈ ਕਿ 21.5 ਲੱਖ ਰੁਪਈਆ ਗੁਲਸ਼ਨ ਨੇ ਆਪਣੀ ਪ੍ਰੇਮਿਕਾ ਤੋਂ ਲੈ ਲਿਆ ਕਿ ਮੈਨੂੰ ਆਹ ਕੰਮ ਹੈ, ਮੈਨੂੰ ਆਹ ਹੋ ਗਿਆ, ਜਾਂ ਸਿੱਧੇ ਤੌਰ ਤੇ ਅਸੀਂ ਕਹਿ ਲਈਏ ਕਿ 21.5 ਲੱਖ ਰੁਪਈਆ ਲੈ ਕੇ ਖਾ ਲਿਆ। ਤਾਂ ਜਦੋਂ ਫਿਰ ਪ੍ਰੇਮਿਕਾ ਨੇ ਕਿਹਾ ਕਿ ਮੇਰੇ ਨਾਲ ਵਿਆਹ ਕਰਵਾ, ਵਿਆਹ ਦਾ ਪ੍ਰੈਸ਼ਰ ਪਾਉਣਾ ਸ਼ੁਰੂ ਕਰ ਦਿੱਤਾ, ਦਬਾਅ ਪਾਉਣਾ ਸ਼ੁਰੂ ਕਰ ਦਿੱਤਾ ਔਰ ਪ੍ਰੇਮਿਕਾ ਨੇ ਕਿਹਾ ਹੈ ਕਿ ਆਪਣੇ ਘਰ ਵਾਲਿਆਂ ਨੂੰ, ਯਾਨੀ ਕਿ ਜਿਹੜੀ ਪਤਨੀ ਹੈ, ਬੱਚੇ ਹੈ, ਜਾਂ ਤਾਂ ਉਹਨਾਂ ਨੂੰ ਛੱਡ ਦੇ ਜਾਂ ਫਿਰ ਉਹਨਾਂ ਨੂੰ ਜ਼ਹਿਰ ਦੇ ਦੇ। ਇਹ ਜਿਹੜੀ ਸਾਨੂੰ ਜਾਣਕਾਰੀ ਮਿਲ ਪਾ ਰਹੀ ਹੈ ਹੁਣ ਤੱਕ ਦੀ ਕਿ ਇਸ ਤਰੀਕੇ ਦੇ ਨਾਲ ਪ੍ਰੇਮਿਕਾ ਨੇ ਗੁਲਸ਼ਨ ਦੇ ਉੱਪਰ ਦਬਾਅ ਬਣਾਉਣਾ ਸ਼ੁਰੂ ਕਰ ਦਿੱਤਾ ਹੈ ਕਿ ਜਾਂ ਤਾਂ ਮੇਰੇ ਨਾਲ ਵਿਆਹ ਕਰਵਾ ਦੇ, ਆਪਣੀ ਘਰਵਾਲੀ ਨੂੰ ਤਾਂ ਆਪਣੇ ਤਿੰਨਾਂ ਬੱਚਿਆਂ ਨੂੰ ਛੱਡ ਦੇ ਜਾਂ ਉਹਨਾਂ ਨੂੰ ਜ਼ਹਿਰ ਦੇ ਦੇ। ਤਾਂ ਜਦੋਂ ਗੁਲਸ਼ਨ ਦੇ ਮੰਨਣ ਅੰਦਰ ਇਹ ਗੱਲ ਨਹੀਂ ਆਈ, ਗੁਲਸ਼ਨ ਨੇ ਇਸ ਕੰਮ ਨੂੰ ਕਰਨ ਤੋਂ ਇਨਕਾਰ ਕਰ ਦਿੱਤਾ, ਵਿਆਹ ਕਰਵਾਉਣ ਤੋਂ ਵੀ ਇਨਕਾਰ ਕੀਤਾ ਤੇ ਆਪਣੇ ਬੱਚਿਆਂ ਨੂੰ, ਘਰਵਾਲੀ ਨੂੰ ਛੱਡਣ ਤੋਂ ਵੀ ਇਨਕਾਰ ਕਰ ਦਿੱਤਾ ਕਿ ਮੈਂ ਉਹਨਾਂ ਨੂੰ ਨਹੀਂ ਛੱਡ ਸਕਦਾ ਤੇ ਮੈਂ ਤੇਰੇ ਨਾਲ ਵਿਆਹ ਨਹੀਂ ਕਰਵਾ ਸਕਦਾ। ਫਿਰ ਉਸ ਤੋਂ ਬਾਅਦ ਜਿਹੜੀ ਪ੍ਰੇਮਿਕਾ ਸੀ ਉਹ ਤੈਸ਼ ਦੇ ਵਿੱਚ ਆ ਗਈ, ਜਿਸ ਨੇ ਆਪਣੇ ਘਰ ਵਾਲਿਆਂ ਨੂੰ ਨਾਲ ਲੈ ਕੇ, ਯਾਨੀ ਕਿ ਪੇਕੇ ਪਰਿਵਾਰ ਨੂੰ ਨਾਲ ਲੈ ਕੇ ਤੇ ਗੁਲਸ਼ਨ ਤੇ ਹਮਲਾ ਕਰ ਦਿੱਤਾ। 13 ਜਗ੍ਹਾ ਤੋਂ ਲੱਤਾਂ ਬਾਹਾਂ ਤੋੜ ਦਿੱਤੀਆਂ ਗਈਆਂ ਨੇ। ਜੀ ਹਾਂ, 13 ਫ੍ਰੈਕਚਰ ਗੁਲਸ਼ਨ ਦੇ ਹੋਏ ਨੇ ਸਰੀਰ ਦੇ ਵਿੱਚ।
ਦੋਵੇਂ ਬਾਹਾਂ ਤੋੜ ਦਿੱਤੀਆਂ ਨੇ ਵੱਖ-ਵੱਖ ਜਗ੍ਹਾ ਤੋਂ, ਦੋਵੇਂ ਲੱਤਾਂ ਵੱਖ-ਵੱਖ ਜਗ੍ਹਾ ਤੋਂ ਤੋੜ ਦਿੱਤੀਆਂ ਨੇ। ਤਾਂ ਇਹ ਵੀ ਕਿਹਾ ਗਿਆ ਕਿ ਹੁਣ ਮੇਰੇ 21.5 ਲੱਖ ਰੁਪਏ ਵੀ ਭਾਈ ਵਾਪਸ ਕਰ ਦੇ। ਕਾਫੀ ਲੰਮੇ ਸਮੇਂ ਤੱਕ ਇਹ ਲਿਵਿੰਗ ਦੇ ਵਿੱਚ ਰਹਿੰਦੇ ਰਹੇ ਔਰ ਪ੍ਰੇਮਿਕਾ ਨੇ ਜਦੋਂ ਵਿਆਹ ਦਾ ਦਬਾਅ ਬਣਾਉਣਾ ਸ਼ੁਰੂ ਕੀਤਾ ਤਾਂ ਪ੍ਰੇਮੀ ਨੇ ਮਨਾ ਕਰ ਦਿੱਤਾ ਹੈ ਕਿ ਮੈਂ ਆਪਣੇ ਬੱਚਿਆਂ ਨੂੰ ਤੇ ਆਪਣੀ ਘਰਵਾਲੀ ਨੂੰ ਨਹੀਂ ਛੱਡ ਸਕਦਾ, ਮੈਂ ਤੇਰੇ ਨਾਲ ਵਿਆਹ ਨਹੀਂ ਕਰਵਾ ਸਕਦਾ। ਜਿਸ ਤੋਂ ਬਾਅਦ ਪ੍ਰੇਮਿਕਾ ਤੈਸ਼ ਦੇ ਵਿੱਚ ਆਈ, ਉਹਨੇ ਆਪਣੇ 21.5 ਲੱਖ ਰੁਪਏ ਮੰਗੇ ਔਰ ਫਿਰ ਜਦੋਂ ਵਿਆਹ ਤੋਂ ਮਨਾ ਕੀਤਾ ਤਾਂ ਉਹਨੇ ਗੁੱਸੇ ਦੇ ਵਿੱਚ ਆਣ ਕੇ ਗੁਲਸ਼ਨ ਦੇ ਉੱਪਰ ਹਮਲਾ ਕਰ ਦਿੱਤਾ, ਯਾਨੀ ਕਿ ਆਪਣੇ boyfriend ਦੇ ਉੱਪਰ ਹੀ ਹਮਲਾ ਕਰ ਦਿੱਤਾ। 13 ਜਗ੍ਹਾ ਤੋਂ ਲੱਤਾਂ ਬਾਹਾਂ ਤੋੜ ਦਿੱਤੀਆਂ ਗਈਆਂ ਨੇ, ਯਾਨੀ ਕਿ 13 ਫ੍ਰੈਕਚਰ ਹੋਏ ਨੇ, ਦੋਵੇਂ ਬਾਹਾਂ ਦੋਵੇਂ ਲੱਤਾਂ ਵੱਖ-ਵੱਖ ਹਿੱਸਿਆਂ ਤੋਂ ਤੋੜ ਦਿੱਤੀਆਂ ਗਈਆਂ ਨੇ। ਹੁਣ ਮਾਮਲਾ ਪੁਲਿਸ ਦੇ ਕੋਲ ਚਲਾ ਗਿਆ ਹੈ, ਪੁਲਿਸ ਇਸ ਦੇ ਉੱਪਰ ਕਾਰਵਾਈ ਕਰ ਰਹੀ ਹੈ। ਜੇਕਰ ਅਸੀਂ ਗੱਲ ਅੰਤ ਦੀ ਕਰੀਏ ਤਾਂ ਇਹ ਉਹ ਪ੍ਰੇਮ ਕਹਾਣੀ ਹੈ ਜਿਹਦਾ ਨਾ ਤਾਂ ਮਿਲਾਪ ਸੀ ਤੇ ਨਾ ਹੀ ਕੋਈ ਅੰਤ ਹੈ। ਅੰਤ ਬਹੁਤ ਖੌਫਨਾਕ ਹੋਇਆ ਹੈ, ਤਾਂ ਥੋੜਾ ਸਾਵਧਾਨ ਧਿਆਨ ਦੇ ਨਾਲ, ਕਿਉਂਕਿ ਕੀ ਲੋੜ ਸੀ ਅਜਿਹੇ ਕੰਮ ਦੇ ਵਿੱਚ ਪੈਣ ਦੀ, ਕਿਉਂਕਿ ਵਿਆਹ ਵੀ ਹੋਇਆ ਹੈ, ਤਿੰਨ ਤਿੰਨ ਬੱਚੇ ਵੀ ਹੈ ਔਰ ਪ੍ਰੇਮਿਕਾ ਦੀ ਗੱਲ ਕਰੀਏ ਉਹਦੀ ਵੀ ਬੇਟੀ ਹੈ, ਉਹਦਾ ਵੀ ਤਲਾਕ ਚੱਲ ਰਿਹਾ ਸੀ। ਤਾਂ ਕੀ ਲੋੜ ਹੈ ਅਜਿਹੇ ਕੰਮ ਕਰਨ ਦੀ ਕਿ ਜਿਸ ਕਹਾਣੀ ਦਾ ਅੰਤ ਜਿਹੜਾ ਆ ਉਹ ਬਹੁਤ ਖੌਫਨਾਕ ਹੋਵੇ।